ਪਰ ਮੈਂ ਇੱਥੇ ਦੇ ਬਹੁਤ ਸਾਲਾਂ ਬਾਅਦ ਹੁਣ ਟ੍ਰੇਨ ਦਾ ਐਕਸਪੀਰੀਅੰਸ ਕਰਨਾ ਚਾਹੁੰਦਾ ਵੀ ਟ੍ਰੇਨ ਜਿੱਥੇ ਜਿਹੜੀ ਮੈਂ ਜਾਣਾ ਤਾਂ ਉਹ ਹੋ ਗਈ ਕੈਂਸਲ। ਸਾਡੇ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਹੈ। ਹਾਲ ਮਾੜੇ ਹੀ ਲੱਗਦੇ ਆ। ਤਰਵੰਜਾ ਤੇ ਬੱਸ ਆਣੀ ਤੇ ਆਈ ਨਹੀਂ, ਛਪੰਜਾ ਸਤਵੰਜਾ ਹੈ। ਦਸ ਮਿੰਟ ਲੇਟ ਦੀ, ਪਰ ਪਹੁੰਚ ਵੀ ਦਸ ਮਿੰਟ ਪਹਿਲਾਂ ਗਿਆ। ਇਹ ਤਾਂ ਚਾਈਨੀਜ਼ ਖੀਰੇ ਵਾਂਗ ਹਨਾ ਉਹ ਹੋਵੇ। ਹੂੰ ਹਾਂ ਹੂੰ
ਛੇ ਸੱਤ ਅੱਠ ਨੌ ਦਸ।
ਹਾਂ ਕਲੀਅਰ ਆ। ਇਟਲੀ ਦੇ ਵਿੱਚ ਘਰ ਬਹੁਤ ਜ਼ਿਆਦਾ ਮਹਿੰਗੇ ਨਹੀਂ ਹੈ, ਡੇਢ ਦੋ ਲੱਖ ਦਾ ਨਾ ਵਧੀਆ ਘਰ ਆ ਜਾਂਦਾ। ਇਟਲੀ ਤੋਂ ਵਾਪਸ ਚੱਲਿਆ ਤਾਂ ਦੇਖੋ ਫਿਰ ਬੱਦਲ ਹੋ ਗਏ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਮੈਂ ਜਾ ਰਿਹਾ ਇਨਸਾਨੋ ਦੀ ਓਲੀਓ ਤੋਂ ਕੋਦੋਨੀਓ ਜਾ ਰਿਹਾ, ਪਰ ਮੈਂ ਜਾਵਾਂਗਾ ਬਾਈ ਟ੍ਰੇਨ ਜਾਂ ਬਾਈ ਬੱਸ ਹਨਾ, ਕਿਉਂਕਿ ਮੈਂ ਥੋੜ੍ਹਾ ਜਿਹਾ ਐਕਸਪੀਰੀਅੰਸ ਕਰਨਾ ਚਾਹੁੰਦਾ ਇੱਥੇ ਦੀ ਬਾਈ ਬੱਸ ਜਾਂ ਟ੍ਰੇਨ ਦੇ ਵਿੱਚ ਜਾਣ ਦਾ। ਬਹੁਤ ਸਾਲਾਂ ਤੋਂ ਇਟਲੀ ਦੇ ਵਿੱਚ ਸਫ਼ਰ ਨਹੀਂ ਕੀਤਾ ਬੱਸ ਜਾਂ ਟ੍ਰੇਨ ਦਾ, ਸੋ ਮੈਂ ਇੰਜੋਏ ਕਰਨਾ ਚਾਹੁੰਦਾ ਉਸ ਸਫ਼ਰ ਨੂੰ। ਮੇਰੇ ਭਾਈ ਸਾਹਿਬ ਦਾ ਘਰ ਆ ਜੀ ਉੱਥੇ ਕਦੋਨੀਓ, ਆਪਾਂ ਉੱਥੇ ਜਾਵਾਂਗੇ। ਸਾਡਾ ਇੱਕ ਦੋਹਤਾ ਛੋਟਾ ਉਹ ਰਹਿੰਦਾ, ਉਹ ਉਹਨੂੰ ਹਰ ਸਾਲ ਮਿਲਣ ਆਉਂਦੇ ਹਾਂ ਅਤੇ ਉਹਨੂੰ ਮਿਲਾਂਗੇ। ਕਦੋਨੀਓ ਸ਼ਹਿਰ ਦੀ ਗਲੀਆਂ ਦੇਖਾਂਗੇ, ਉੱਥੇ ਦੇ ਉੱਥੇ ਦਾ ਏਰੀਆ ਦੇਖਾਂਗੇ ਕਿੱਦਾਂ ਦਾ। ਸੋ ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜ਼ਰੂਰ ਕਰ ਲਿਓ, ਕਿਉਂਕਿ ਇਟਲੀ ਦੇ ਵਿੱਚ ਹਜੇ ਬਹੁਤ ਸਾਰੀਆਂ ਵੀਡੀਓ ਆਉਣੀਆਂ। ਇੱਥੇ ਬਹੁਤ ਸਾਰੇ ਫਾਰਮ ਆ ਹਨਾ, ਕੋਸ਼ਿਸ਼ ਕਰੂੰਗਾ ਕਿ ਇੱਥੇ ਦੇ ਫਾਰਮਾਂ ਦੀ ਵੀਡੀਓ ਬਣਾਈ ਜਾਵੇ, ਇੱਥੇ ਜਿਹੜੇ ਲੋਕ ਆਪਣੀਆਂ ਫੈਕਟਰੀਆਂ ਵਗੈਰਾ ਕੀਤੀਆਂ ਹੋਈਆਂ ਉਹਨਾਂ ਦੀ ਵੀਡੀਓ ਬਣਾਈ ਜਾਵੇ, ਅਤੇ ਹੋਰ ਆਪਣੇ ਪੰਜਾਬੀਆਂ ਨਾਲ ਰਿਲੇਟਡ ਜਿਹੜੀਆਂ ਵੀ ਚੀਜ਼ਾਂ ਹੋ ਸਕੀਆਂ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਦਾਂ ਗੁਰਦੁਆਰਾ ਸਾਹਿਬ ਹੋ ਗਏ, ਮੰਦਿਰ ਹੋ ਗਏ, ਇਸ ਤਰ੍ਹਾਂ ਦੀਆਂ ਚੀਜ਼ਾਂ। ਸੋ ਜੁੜਿਓ ਸਾਡੇ ਨਾਲ, ਮੇਰਾ ਚੈਨਲ ਕਰ ਲਿਓ ਸਬਸਕ੍ਰਾਈਬ, ਆ ਜਾਓ ਮੇਰੇ ਨਾਲ। ਦਸ ਵੱਜ ਕੇ ਛੇ ਮਿੰਟ 'ਤੇ ਮੇਰੀ ਟ੍ਰੇਨ ਆ, ਦਸ ਵੱਜ ਕੇ ਚਾਰ ਮਿੰਟ ਹੋ ਚੁੱਕੇ ਆ। ਸਾਹਮਣੇ ਸਟੇਸ਼ਨ ਦੂਰ ਆ ਹਜੇ। ਟਿਕਟ ਮੇਰੇ ਕੋਲ ਹੈ ਨਹੀਂ ਸੀ, ਮੈਂ ਚਲੇ ਗਿਆ ਟ੍ਰੇਨ ਸਟੇਸ਼ਨ ਤੇ ਉੱਥੇ ਕਹਿੰਦੇ ਮਿਲਦੀ ਹੈ ਤਬਾਕਾ ਹੈ ਉਹ ਚੋਂ, ਤਬਾਕੀ ਉੱਥੇ ਤੇ ਦੂਰ ਤੇ ਹੁਣ ਮੈਂ ਭੱਜ ਕੇ ਗਿਆ ਤਬਾਕੀ। ਪਰ ਜਦੋਂ ਮੈਂ ਰਸਤੇ ਜਾਂਦੇ ਜਾਂਦੇ ਮੈਂ ਸੋਚਿਆ ਵੀ ਕਿਉਂ ਨਾ ਆਨਲਾਈਨ ਜਾਂਦੇ ਜਾਂਦੇ ਚੈੱਕ ਕਰਕੇ ਦੇਖਾਂ। ਸੋ ਆਨਲਾਈਨ ਟਿਕਟ ਬਣੀ ਵਰੋਲਾ ਨੋਵਾ ਤੋਂ ਕ੍ਰੇਮੋਨਾ ਦੀ ਤਿੰਨ ਤਿੰਨ ਯੂਰੋ ਦੀ, ਮੈਂ ਜਦੇ ਕਰ ਲਈ। ਨਹੀਂ ਮੇਰੀ ਟ੍ਰੇਨ ਲੰਘ ਜਾਣੀ ਤੇ ਹਜੇ ਵੀ ਲੱਗਦਾ ਵੀ ਟਾਈਮ ਪਰ ਪਹੁੰਚੂਗਾ ਕਿ ਨਹੀਂ। ਉਹ ਸਾਹਮਣੇ ਸਟੇਸ਼ਨ ਪਹੁੰਚਦਾ ਗਿਆ, ਛੇ ਮਿੰਟ ਹੋ ਗਏ ਵੈਸੇ ਹਜੇ ਤੱਕ ਟ੍ਰੇਨ ਆਈ ਨਹੀਂ, ਛੇ ਮਿੰਟ ਦਾ ਟਾਈਮ ਹੈ। ਓ ਮਾਈ ਗੋਡ, ਇੱਕ ਸਵਾਰੀ ਖੜੀ ਹੈ ਬਸ। ਵਰੋਲਾ ਨੋਵਾ ਦਾ ਟ੍ਰੇਨ ਸਟੇਸ਼ਨ ਇੱਧਰ ਤੇ ਆਣੀ ਹੈ। ਇਟਲੀ ਦੇ ਵਰੋਲਾ ਨੋਵਾ ਪਿੰਡ 'ਚ ਖੜਾ ਜੀ, ਬ੍ਰੇਸ਼ੀਆ ਡਿਸਟ੍ਰਿਕਟ ਦੇ ਵਿੱਚ। ਇਹ ਛੋਟਾ ਜਿਹਾ ਟ੍ਰੇਨ ਸਟੇਸ਼ਨ ਹੈ ਇੱਥੇ। ਤੇ ਮੈਂ ਜਾਣਾ ਕਦੋਨੀਆ ਨੂੰ। ਕਦੋਨੀਆ ਜਾਣ ਲਈ ਪਹਿਲਾਂ ਮੈਂ ਇੱਥੇ ਜਾਊਂਗਾ ਕ੍ਰੇਮੋਨਾ, ਫਿਰ ਕ੍ਰੇਮੋਨੇ ਤੋਂ ਜਾਊਂਗਾ ਕਦੋਨੀਆ। ਮੈਨੂੰ ਲੱਗਦਾ ਟ੍ਰੇਨ ਆ ਰਹੀ ਹੈ, ਆਵਾਜ਼ ਤਾਂ ਆ ਰਹੀ ਹੈ, ਬਾਕੀ ਦੇਖਦੇ ਹਾਂ। ਦਰਅਸਲ ਮੈਂ ਕਿਸੇ ਦੇ ਨਾਲ ਗੱਡੀ 'ਚ ਵੀ ਜਾ ਸਕਦਾ ਤਾ ਜਾਂ ਗੱਡੀ ਲੈ ਕੇ ਵੀ ਜਾ ਸਕਦਾ ਤਾ ਕਿਸੇ ਫਰੈਂਡ ਦੀ, ਪਰ ਮੈਂ ਇੱਥੇ ਦੇ ਬਹੁਤ ਸਾਲਾਂ ਬਾਅਦ ਹੁਣ ਟ੍ਰੇਨ ਦਾ ਐਕਸਪੀਰੀਅੰਸ ਕਰਨਾ ਚਾਹੁੰਦਾ, ਉਹਦੇ ਕਰਕੇ ਫਿਰ ਮੈਂ ਟ੍ਰੇਨ ਦੇਖ ਰਿਹਾ ਵੀ ਟ੍ਰੇਨ 'ਚ ਜਾ ਜਾਵੇ।
Il treno regionale dieci cinque nove di Trenord proveniente da Brescia e diretto a Cremona delle ore dieci e zero sei è in arrivo al binario due. Attenzione! Allontanarsi dalla linea gialla. Ferma in tutte le stazioni.
ਲਓ ਜੀ, ਕਹਿੰਦੀ ਬਰੇਸ਼ੀਆ ਤੇ ਜਿਹੜੀ ਟ੍ਰੇਨ ਆ ਰਹੀ ਆ ਨਾ, ਬਰੇਸ਼ੀਆ ਤੇ ਟ੍ਰੇਨ ਆ ਰਹੀ ਹੈ, ਕਰਮੋਨੇ ਨੂੰ ਜਾ ਰਹੀ ਹੈ। ਦੋ ਨੰਬਰ ਪਲੇਟਫਾਰਮ ਤੇ ਮੈਂ ਖੜ ਗਿਆ ਜਾ ਕੇ। ਇਟਲੀ ਦੇ ਨਾ ਬਹੁਤ ਸਾਰੇ ਟ੍ਰੇਨ ਸਟੇਸ਼ਨ ਤੋਂ ਟਿਕਟ ਡਾਇਰੈਕਟ ਨਹੀਂ ਮਿਲਦੀ। ਜਿਹੜੇ ਇਦਾਂ ਦੇ ਛੋਟੇ ਛੋਟੇ ਟ੍ਰੇਨ ਸਟੇਸ਼ਨ ਹੁੰਦੇ ਆ ਨਾ, ਇਹਨਾਂ ਤੋਂ ਡਾਇਰੈਕਟ ਕਈ ਵਾਰ ਟਿਕਟ ਮਿਲਦੀ ਨਹੀਂ ਹੈਗੀ। ਉਹ ਫਿਰ ਤੁਹਾਨੂੰ ਪਹਿਲਾਂ ਹੀ ਚੈੱਕ ਕਰ ਲੈਣੀ ਚਾਹੀਦੀ ਹੈ ਜੇ ਕੋਈ ਇਟਲੀ ਆਉਂਦਾ। ਤੇ ਉਹ ਤਬਾਕਾਇਓ 'ਚੋਂ ਮਿਲਦੀ ਆ। ਤਬਾਇਓ ਤਬਾਕਾਇਓ ਇੱਕ ਇੱਥੇ ਹੁੰਦੀ ਹੈ ਜਿੱਥੇ ਤੁਹਾਨੂੰ ਟਿਕਟਾਂ ਵਗੈਰਾ ਮਿਲਦੀਆਂ, ਸਿਗਰਟਾਂ ਵਗੈਰਾ ਮਿਲਦੀਆਂ, ਤੇ ਕੋਈ ਟੈਕਸ ਵਗੈਰਾ ਤਾਰਨਾ ਹੋਵੇ ਉੱਥੇ ਉਤਰਦਾ ਸ਼ਾਇਦ ਮੇਰੇ ਹਿਸਾਬ ਨਾਲ ਟਿਕਟਾਂ ਟੁਕਟਾਂ ਹੀ ਇੱਦਾਂ ਦੀ ਚੀਜ਼ਾਂ ਮਿਲਦੀਆਂ ਉੱਥੇ, ਹੈ ਨਾ। ਉੱਥੋਂ ਹੀ ਇਹ ਮਿਲਣੀਆਂ ਟਿਕਟ। ਸੋ ਜਾਂ ਫਿਰ ਔਨਲਾਈਨ ਪਹਿਲਾਂ ਚੈੱਕ ਕਰ ਲਿਓ। ਕਈ ਵਾਰ ਮੇਰੇ ਵਾਂਗ ਪੂਰੇ ਟਾਈਮ ਪਰ ਪਹੁੰਚੇ ਤਾਂ ਫਿਰ ਔਖਾ ਹੋ ਜਾਊਗਾ। ਮੈਂ ਕਈ ਸਾਲਾਂ ਬਾਅਦ ਟ੍ਰੇਨ ਦਾ ਸਫ਼ਰ ਕਰ ਰਿਹਾ ਇੱਥੇ ਇਟਲੀ 'ਚ, ਇਸ ਕਰਕੇ ਮੈਂ ਭੁੱਲ ਗਿਆ ਇਹ ਗੱਲਾਂ, ਕਿਉਂਕਿ ਪੱਚੀ ਤੀਹ ਸਾਲ ਬਾਅਦ ਮੈਂ ਇਟਲੀ ਦੀ 'ਚ ਟ੍ਰੇਨ 'ਚ ਸਫ਼ਰ ਕਰਨ ਆਇਆ, ਇਸ ਕਰਕੇ ਮੈਨੂੰ ਵੀ ਯਾਦ ਨਹੀਂ ਰਿਹਾ ਵੀ ਮੈਂ ਟਿਕਟ ਲੈਣੀ ਹੈ ਪਹਿਲਾਂ ਤਬਾਕਾਇਓ 'ਚ। ਨਹੀਂ ਅਦਰਵਾਈਜ਼ ਇਸ ਟ੍ਰੇਨ ਸਟੇਸ਼ਨ 'ਤੇ ਅਸੀਂ ਬਹੁਤ ਵਾਰ ਕਈਆਂ ਆਪਣੇ ਫਰੈਂਡਾਂ ਨੂੰ ਜਾਂ ਕਈਆਂ ਨੂੰ ਲੈਣ ਵੀ ਆਏ ਆ, ਚੜ੍ਹਾਉਣ ਵੀ ਆਏ ਆ, ਪਰ ਕਦੇ ਸਫ਼ਰ ਨਹੀਂ ਕਰਿਆ ਇੱਥੋਂ। ਸੋ ਧਿਆਨ ਰੱਖਿਓ ਇਸ ਗੱਲ ਦਾ। ਲਓ ਜੀ, ਬਿਲਕੁਲ ਸ਼ਾਂਤ ਜਿਹੇ ਮਨ ਨਾਲ ਗੱਡੀ ਆ ਰਹੀ ਹੈ, ਟ੍ਰੇਨ ਬਿਲਕੁਲ ਲਾਗੇ ਪਹੁੰਚ ਗਈ ਆ। ਆਪਾਂ ਨੇ ਹੁਣ ਜਾਣਾ ਇਹਦੇ ਵਿੱਚ। ਇੱਥੇ ਟ੍ਰੇਨ ਇੱਕ ਮਿੰਟ ਹੀ ਖੜ੍ਹਦੀ ਹੈ ਬਸ, ਉਸੇ ਵਕਤ ਤੁਰ ਪੈਂਦੀ ਹੈ। ਇਸ ਕਰਕੇ ਮੈਂ ਦਮਾਦਮ ਚਲੇ ਗਈ। ਜਿੱਥੇ ਮੈਂ ਖੜ੍ਹਾ ਸੀ ਉੱਥੋਂ ਡੋਰ ਦੂਰ ਸੀਗਾ। ਜਿਹੜੇ ਇੱਥੇ ਲੋਕ ਰੋਜ਼ ਚੜ੍ਹਦੇ ਨੇ ਉਹਨਾਂ ਨੂੰ ਉਹਨਾਂ ਨੂੰ ਅੰਦਾਜ਼ਾ ਹੁੰਦਾ ਨਾ ਕਿੱਥੇ ਕੁ ਇਹਦਾ ਡੋਰ ਆ, ਇਸ ਕਰਕੇ ਉਹ ਛੇਤੀ ਚੜ੍ਹ ਜਾਂਦੇ ਆ। ਲਓ ਜੀ, ਉਹ ਚੜ੍ਹ ਜਾ ਮਿੱਤਰ, ਚੜ੍ਹ ਜਾ ਚੜ੍ਹ ਜਾ। ਪਹੁੰਚ ਗਿਆ, ਟਾਈਮ ਨਾਲ ਪਹੁੰਚ ਗਿਆ, ਸੀਟ ਮਿਲ ਗਈ, ਟ੍ਰੇਨ ਮਿਲ ਗਈ। ਲਓ ਜੀ, ਟ੍ਰੇਨ ਚੈੱਕ ਕਰ ਲਓ ਇਟਲੀ ਦੀ, ਸਾਫ ਸੁਥਰੀ ਆ ਨਾ ਬਿਲਕੁਲ। ਇਟਲੀ ਦੇ ਖੇਤ ਦੇਖ ਲਾ, ਲੱਗਦਾ ਇੰਡੀਆ। ਦੇਖ ਮੱਕੀ ਖੜੀ, ਸਾਰੀ ਮੱਕੀ ਖੜੀ ਆ। ਉਹ ਪਿੱਛੇ ਹੈਗਾ ਫਾਰਮ ਹਾਊਸ ਕੋਈ, ਮੱਕੀ ਜਵਾਨ ਹੋਈ ਖੜੀ ਹਨ ਪੂਰੀ। ਫਸਲ ਬਹੁਤ ਹੁੰਦੀ ਹੈ ਇੱਥੇ ਇਟਲੀ ਦੇ ਵਿੱਚ। ਕ੍ਰੇਮੋਨਾ ਤੋਂ ਕਦੋਨੀਆ ਦੀ ਟਿਕਟ ਉਹ ਵੀ ਮੈਂ ਆਨਲਾਈਨ ਹੀ ਕਰ ਲਈ। ਮੈਂ ਕਿਹਾ ਉੱਥੇ ਜਾ ਕੇ ਟਾਈਮ ਲੱਗੂਗਾ। ਸਾਢੇ ਗਿਆਰਾਂ ਵਜੇ ਦੀ ਮੇਰੀ ਅੱਗੇ ਦੀ ਹੈ, ਤਿੰਨ ਸੌ ਸੱਠ ਦੀ ਮੈਨੂੰ ਟਿਕਟ ਮਿਲੀ ਆ ਸਿਰਫ। ਲਓ ਜੀ, ਕ੍ਰੇਮੋਨਾ ਪਹੁੰਚ ਗਏ ਆਪਾਂ। ਕਹਿੰਦੇ ਆਪਣਾ ਸਮਾਨ ਨਾ ਛੱਡਿਓ ਪਿੱਛੇ, ਸਾਰਾ ਚੱਕ ਲਿਓ। ਚੱਲ ਬਈ ਮਿੱਤਰ, ਨੇੜੇ ਨੇੜੇ ਹੋ ਗਈ। ਲਓ ਜੀ ਦੇਖੋ, ਟ੍ਰੇਨਾਂ ਦੇ ਵਿੱਚ ਸਾਈਕਲ ਚੜ੍ਹ ਜਾਂਦੇ ਆ ਇੱਥੇ। ਪਹੁੰਚ ਗਿਆ ਟ੍ਰੇਨ ਸਟੇਸ਼ਨ ਕ੍ਰੇਮੋਨਾ ਦੇ। ਹੁਣ ਤੁਹਾਨੂੰ ਦਿਖਾਉਂਦੇ ਆਪਾਂ, ਅੱਗੇ ਚੱਲਦੇ ਆ। ਸਟੇਸ਼ਨ ਸਾਰੇ ਇੱਕੇ ਤਰ੍ਹਾਂ ਦੇ ਹੁੰਦੇ ਆ ਵੈਸੇ, ਪਰ ਉੱਦਾਂ ਵੀ ਇਹ ਥੋੜ੍ਹਾ ਜਿਹਾ ਸਾਫ ਸੁਥਰਾ ਇਸ ਤਰ੍ਹਾਂ ਦਾ ਮਾਹੌਲ।
ਕੱਲ੍ਹ ਪਰਸੋਂ ਨਾ ਬਹੁਤ ਸਾਰਾ ਮੀਂਹ ਪੈ ਗਿਆ, ਉਹਦੇ ਕਰਕੇ ਅੱਠ ਦਸ ਡਿਗਰੀ ਟੈਂਪਰੇਚਰ ਤਾਂ ਨਾ ਉਹੀ ਘਟ ਗਿਆ। ਤੇਤੀ ਚੌਂਤੀ ਤਾਂ ਤੇਈ ਚੌਵੀ ਆ। ਸ਼ਾਮ ਤੱਕ ਵੀ ਕਹਿੰਦੇ ਬਸ ਅਠਾਈ ਉਨੱਤੀ ਤੱਕ ਪਹੁੰਚੂਗਾ, ਯਾਨੀ ਕਿ ਗਰਮੀ ਤੇ ਬਹੁਤ ਰਾਹਤ ਮਿਲੀ ਵੀ ਆ। ਐਨ ਹਵਾ ਠੰਡੀ ਚੱਲ ਰਹੀ ਹੈ। ਇਹਨਾਂ ਮੁਲਕਾਂ 'ਚ ਐਂ ਆ ਵੀ ਮੀਂਹ ਪੈ ਜਾਵੇ ਤਾਂ ਗਰਮੀ ਇੱਕਦਮ ਘਟ ਜਾਂਦੀ ਹੈ। ਲੈ ਵੀ ਟ੍ਰੇਨ ਜਿੱਥੇ ਜਿਹੜੀ ਮੈਂ ਜਾਣਾ ਤਾਂ ਉਹ ਹੋ ਗਈ ਕੈਂਸਲ ਸਾਢੇ ਗਿਆਰਾਂ ਵਾਲੀ। ਹੁਣ ਮੈਨੂੰ ਲੱਗਦਾ ਬੱਸ ਜਾਣਾ ਪੈਣਾ, ਗਿਆਰਾਂ ਤਰਵੰਜਾ ਤੇ ਬੱਸ ਜਾਣੀ। ਸੋ ਟ੍ਰੇਨ ਤਾਂ ਹੋ ਗਈ ਕੈਂਸਲ ਸਾਢੇ ਗਿਆਰਾਂ ਵਜੇ ਵਾਲੀ। ਹੁਣ ਆਪਾਂ ਨੇ ਜਾਣਾ ਬਾਰਾਂ ਵਜੇ ਬੱਸ ਫੜਨੀ ਹੈ, ਬੱਸ ਜਾਣੀ ਹੈ ਕੋਦੋਨੀਓ ਨੂੰ, ਉਹਨੇ ਪਚਵੰਜਾ ਮਿੰਟ ਦੇ ਵਿੱਚ ਪਹੁੰਚਾਉਣਾ। ਉਹ ਟਿਕਟ ਤਾਂ ਕੈਂਸਲ ਹੋ ਗਈ, ਉਹ ਤੇ ਚਲ ਰਿਫੰਡ ਹੋ ਜੂਗੀ। ਟਿਕਟ ਹੋਰ ਲੈ ਲਈ, ਸੇਮ ਪ੍ਰਾਈਸ 'ਤੇ ਮਿਲ ਗਈ। ਤੇ ਟ੍ਰੇਨ ਸਟੇਸ਼ਨ ਤੋਂ ਸਾਹਮਣੇ ਕਹਿੰਦੀ ਪਾਰਕ ਆ, ਪਾਰਕ ਦੇ ਪਰਲੀ ਸਾਈਡ ਕਹਿੰਦੀ ਬੱਸ ਉੱਧਰ ਤੇ ਜਾਣੀ ਆ। ਇਸ ਤਰ੍ਹਾਂ ਦਾ ਟ੍ਰੇਨ ਸਟੇਸ਼ਨ ਹੈ ਜੀ ਇਹ ਕਰਮੋਨਾ ਸ਼ਹਿਰ ਦਾ। ਧੁੱਪ ਹੋਰ ਥੋੜ੍ਹੀ ਜਿਹੀ ਤੇਜ਼ ਹੋ ਗਈ, ਪਹਿਲਾਂ ਹਵਾ ਲੱਗ ਰਹੀ ਸੀ ਬੜੀ ਸੋਹਣੀ। ਬੱਸ ਦੇਖਣੀ ਪੈਣੀ ਕਿੱਥੋਂ ਜਾਂਦੀ ਆ, ਕਿਤੇ ਫੇਰ ਨਾ ਲੰਘ ਜਾਵੇ। ਕਾਫੀ ਸਾਲਾਂ ਬਾਅਦ ਆਇਆ ਮੈਂ ਇੱਥੇ ਕਰਮੋਨਾ ਸ਼ਹਿਰ ਦੇ ਵਿੱਚ। ਇਸ ਤਰ੍ਹਾਂ ਦਾ ਕਰਮੋਨਾ ਸ਼ਹਿਰ ਆ ਜੀ ਇਹ। ਆਹ ਲਿਖਿਆ ਵਾ ਬੱਸ, ਫਿਰ ਵੀ ਪਤਾ ਕਰ ਲਾਂਗੇ ਕਿਸੇ ਤੋਂ, ਕਿਤੇ ਹੋਰ ਉਹੀ ਕੰਮ ਨਾ ਹੋਵੇ ਵੀ ਟ੍ਰੇਨ ਵੀ ਲੰਘ ਗਈ, ਬੱਸ ਵੀ ਲੰਘ ਜਾਵੇ। ਜਦ ਜਿਹੜਾ ਬੰਦਾ ਆਉਂਦਾ ਜਾਂਦਾ ਰਹਿੰਦਾ ਨਾ, ਉਹਨੂੰ ਪਤਾ ਰਹਿੰਦਾ। ਹੁਣ ਜਦ ਇੰਨੇ ਸਾਲਾਂ ਬਾਅਦ ਕਿਸੇ ਨੇ ਆਉਣਾ ਜਾਣਾ, ਭੁੱਲ ਜਾਂਦਾ ਬੰਦਾ ਯਾਰ। ਮੈਂ ਇੱਥੇ ਬੱਸ ਉਡੀਕ ਰਿਹਾ ਖੜਾ ਸਟੇ ਤੇ ਸਾਹਮਣੇ ਮੇਰੇ ਨਾਲ ਇੱਕ ਸ਼ਾਪ ਆ, ਉਹਦੇ ਤੇ ਨਾ ਦੇਖੋ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਆ, ਦਿਖਦੀ ਆ। ਨਾਈ ਦੀ ਸ਼ਾਪ ਆ, ਨਾਈ ਦੀ ਮਤਲਬ ਕਿ ਹੇਅਰ ਡਰੈਸਰ ਦੀ, ਸੌਰੀ, ਤੇ ਹੇਅਰ ਡਰੈਸਰ ਦੀ ਸ਼ਾਪ, ਉਹਦੇ ਤੇ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਹੈ। ਐ ਇੱਥੇ ਆਪਣੇ ਬਹੁਤ ਸਾਰੇ ਪੰਜਾਬੀ ਆ ਇਸ ਏਰੀਏ ਦੇ ਵਿੱਚ ਵੱਸਦੇ, ਤੇ ਹੁਣ ਜਾਂ ਤਾਂ ਕਿਸੇ ਪੰਜਾਬੀ ਦੀ ਆ ਜਾਂ ਪਾਕਿਸਤਾਨੀ ਪੰਜਾਬੀ ਦੀ ਆ, ਪਰ ਫੋਟੋ ਮੂਸੇ ਵਾਲੇ ਦੀ ਲੱਗੀ ਹੋਈ ਆ। ਬੱਸ ਇੱਕ ਆਈ ਤਾਂ ਹੈ, ਪਰ ਹਜੇ ਵੀ ਪਿੱਛੇ ਹੀ ਖੜੀ ਆ। ਇਹ ਤਾਂ ਲੰਘ ਗਿਆ ਯਾਰ, ਹੱਦ ਕਰਤੀ। ਮੈਨੂੰ ਲੱਗਦਾ ਕੋਈ ਹੋਰ ਬੱਸ ਆਊਗੀ ਸ਼ਾਇਦ, ਇਹ ਨਹੀਂ ਹੈਗੀ। ਤਾਂ ਹਾਲ ਮਾੜੇ ਹੀ ਲੱਗਦੇ ਆ। ਤਰਵੰਜਾ ਤੇ ਬੱਸ ਆਣੀ ਤੇ ਆਈ ਨਹੀਂ, ਛਪੰਜਾ ਸਤਵੰਜਾ ਹੋ ਗਏ। ਜਿਹੜੀ ਆਈ ਤੇ ਉਹ ਲੰਘ ਗਈ, ਉਹ ਕਹਿੰਦੇ ਹੈ ਨਹੀਂ, ਜਾਣੀ ਨਹੀਂ ਉੱਥੇ। ਸਾਰੀਆਂ ਸਵਾਰੀਆਂ ਖੜੀਆਂ ਮੇਰੇ ਪਿੱਛੇ। ਲੈ ਮੂਹਰੇ ਬਿਠਾ ਲਿਆ, ਕਹਿੰਦਾ ਮੂਹਰੇ ਬੈਠ ਕੇ ਚੱਲ। ਲਓ ਜੀ, ਮੈਂ ਅਸੀਂ ਉਡੀਕ ਰਹੇ ਤੇ ਬੱਸ ਬੱਸ ਤਾਂ ਆਈ ਨਹੀਂ, ਇੱਕ ਵੈਨ ਆਈ ਹੈ। ਇਹਨਾਂ ਨੇ ਵੈਨ ਦੇ ਵਿੱਚ ਬਿਠਾਤੇ, ਕਹਿੰਦੇ ਵੈਨ ਜਾਊਗੀ। ਵੈਸੇ ਹੈਰਾਨੀ ਦੀ ਗੱਲ ਹੋਈ ਹੈ, ਵੈਸੇ ਅਸੀਂ <laughs> ਸਾਰੇ ਹੈਰਾਨ ਹੋ ਗਏ ਜਦ ਇੱਕ ਵੈਨ ਜੀ ਆਈ, ਪ੍ਰਾਈਵੇਟ ਜੀ ਵੈਨ, ਉਹਦੇ ਵਿੱਚ ਬਿਠਾਤੇ, ਕਹਿੰਦੇ ਇਹਦੇ ਵਿੱਚ ਜਾਣਾ ਜੀ ਤੁਸੀਂ। ਚਲੋ ਚੱਲਦੇ ਹਾਂ ਹੁਣ ਇਹਦੇ ਵਿੱਚ ਦੇਖਦੇ ਹਾਂ। ਸੋ ਲਓ ਜੀ, ਕਦੋਨੀਓ ਦੇ ਟ੍ਰੇਨ ਸਟੇਸ਼ਨ ਤੇ ਆ ਕੇ ਸਾਨੂੰ ਉਹਦੇ ਵਾਲਾ ਮੈਟਾਡੋਰ ਵਾਲਾ ਉਤਾਰ ਗਿਆ। ਬੱਸ ਨਹੀਂ ਸੀਗੀ ਹੈਗੀ, ਬਸ ਮੈਂ ਬੱਸ ਉਡੀਕਦੇ ਰਹੇ। ਉਹ ਇੱਕ ਉਹਨਾਂ ਨੇ ਨਾ ਵੈਨ ਜੀ ਸੀਗੀ, ਵੈਨ ਭੇਜਤੀ, ਉਹਦੇ 'ਚ ਦਸ ਕੁ ਬੰਦੇ ਬਿਠਾਏ ਤੇ ਜਿਹੜੇ ਜਿਹੜੇ ਸਟੇਸ਼ਨ ਰਸਤੇ ਦੇ ਵਿੱਚ ਆਏ ਸੀ ਉੱਥੇ ਉੱਥੇ ਉਤਾਰਦਾ ਚਲੇ ਗਿਆ। ਆ ਖੜਾ ਜੀ ਮੈਂ ਕਦੋਨੀਓ ਦੇ ਟ੍ਰੇਨ ਸਟੇਸ਼ਨ ਤੇ। ਮੈਂ ਪਹਿਲੀ ਵਾਰ ਆਇਆ ਵੈਸੇ ਇਸ ਟ੍ਰੇਨ ਸਟੇਸ਼ਨ ਤੇ, ਛੋਟਾ ਜਿਹਾ ਟ੍ਰੇਨ ਸਟੇਸ਼ਨ। ਵੈਸੇ ਪਹਿਲੀ ਵਾਰ ਵੈਸੇ ਐਕਸਪੀਰੀਅੰਸ ਹੋਇਆ ਵੀ ਤੁਹਾਡੀ ਟ੍ਰੇਨ ਕੈਂਸਲ ਹੋ ਗਈ ਤੇ ਬੱਸ ਭੇਜੀ। ਬੱਸ ਦੀ ਬਜਾਏ ਵੀ ਉਹਨਾਂ ਨੇ ਇੱਕ ਨਾ ਵੈਨ ਜੀ ਭੇਜੀ। ਵਾਹ ਉਹ ਇਟਲੀ ਵਾਲਿਓ, ਤੇ ਹੈ ਦਸ ਮਿੰਟ ਲੇਟ ਦੀ, ਪਰ ਪਹੁੰਚ ਵੀ ਦਸ ਮਿੰਟ ਪਹਿਲਾਂ ਗਿਆ। ਬਾਰਾਂ ਅਠਤਾਲੀ ਤੇ ਕਹਿੰਦੇ ਸੀ ਪਹੁੰਚੂਗੀ, ਸਾਢੇ ਬਾਰਾਂ ਹੀ ਲਾਤਾ ਉਹਨੇ, ਬਹੁਤ ਭਜਾਈ ਵੈਨ ਜੀ। ਗੱਡੀ ਆ ਗਈ ਆਪਾਂ ਨੂੰ ਲੈਣ। ਉਹ ਭਾਈ ਸਾਹਿਬ ਆ ਗਏ ਨੇ, ਭਾਈ ਸਾਹਿਬ ਆ ਗਏ। ਹਾਂਜੀ ਵੀਰ, ਕ੍ਰਿਸ਼ ਕੋਲ ਬੈਠਦਾ ਮੈਂ ਤਾਂ। ਕ੍ਰਿਸ਼ ਕਿੱਦਾਂ ਮੇਰਾ ਸੋਨੂ ਪੁੱਤ? ਆ ਜਾ ਮੇਰਾ ਜੱਫੀ ਭੋਗ। ਤੈਨੂੰ ਛੁੱਟੀਆਂ ਹੋਈਆਂ ਵੀ? Very good. ਚੱਲ ਫਿਰ ਘਰ ਜਾ ਕੇ ਖੇਲੂਗੇ ਆਪਾਂ। ਹੈਂ, ਆਹਾ ਸ਼ੇਰ ਚੱਕੀ ਫਿਰਦਾ ਤੂੰ ਤਾਂ। ਹੈਂ?
Sì.
ਹੂੰ।
Daddy, quando vai così veloce io posso rotolare. Direi la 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 la.
ਮੀਂਹ ਪੈਣ ਨਾਲ ਨਾ ਗਰਮੀ ਜਮਾਂ ਹੀ ਘਟ ਗਈ, ਮੌਸਮ ਬਹੁਤ ਵਧੀਆ ਹੋ ਗਿਆ। ਸਾਡਾ ਕ੍ਰਿਸ਼ ਦੇਖੋ ਕਿੰਨੀ ਸੋਹਣੀ। ਬਹੁਤੀ ਦੂਰ ਨਾ ਚੱਲ ਜੀ, ਇੱਧਰ ਨੂੰ ਮੁੜਿਆ ਹੀ ਹੁਣ, ਤਾਂ ਕਿ ਪਤਾ ਲੱਗ ਜਾਵੇ ਤੂੰ ਸਾਈਕਲ ਚਲਾਉਣਾ ਜਾਣਦਾ ਵੀ ਹੈ ਨਹੀਂ। ਮੈਨੂੰ ਨਾ ਸਾਈਕਲ ਚਲਾ ਕੇ ਦਿਖਾਉਂਦਾ ਕਿੱਥੇ ਗਿਆ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। Very good. ਕਿੰਨੇ ਕਿੰਨੇ ਸਾਲ ਦਾ ਹੋ ਗਿਆ ਤੂੰ?
Sette.
Sette anni.
Sì.
Che bravo.
Adesso, quando ero piccolo, eh, sei anni, anche sette anni ero ancora con le ruote.
Eh. Sì.
E poi ho tolto e così, e così.
ਇਹ ਕ੍ਰਿਸ਼ ਇਹ ਸਾਡਾ ਦੋਤਾ ਲੱਗਦਾ ਜੀ ਇਹ। ਤੇ ਜਦਾਂ ਮੈਂ ਆਇਆ ਉਹ ਮੇਰੇ ਆਲੇ ਦੁਆਲੇ ਹੀ ਘੁੰਮੀ ਜਾਂਦਾ, ਮੈਨੂੰ ਕਹਿੰਦਾ ਮੇਰੇ ਨਾਲ ਖੇਲ ਆ ਕੇ।
Uno, due, tre, quattro, cinque, sei. Sei incastrato.
ਦੇਖ ਲੈ ਕਿ ਸਾਲ ਬਾਅਦ ਮਿਲਦਾ ਫਿਰ ਵੀ ਪਛਾਣ ਲੈਂਦਾ।
Se tu sei veramente incastrato con la bici.
ਹੂੰ। ਇੱਥੇ ਇਟਲੀ ਦੇ ਵਿੱਚ ਮੌਸਮ ਵਧੀਆ ਰਹਿੰਦਾ, ਇੰਡੀਆ ਵਾਂਗ ਗਰਮੀ ਹੋ ਜਾਂਦੀ ਜਿਹੜੀ ਇੰਡੀਆ ਜਿੰਨੀ ਤਾਂ ਨਹੀਂ, ਫਿਰ ਵੀ ਗਰਮੀ ਹੋ ਜਾਂਦੀ ਇੱਥੇ।
Eccoci la piscina.
ਹੋਰ ਤੋਂ ਲਾ ਲੈਂਦੇ ਸਬਜ਼ੀਆਂ, ਸਬਜ਼ੀਆਂ ਲੱਗੀਆਂ ਦੇਖੋ ਫਿਰ, ਟਮਾਟਰ ਲੱਗੇ ਆ।
Oh mamma.
ਹਾਂ, ਜ਼ੁਕੀਨੇ ਲੱਗੇ ਵੇ ਆ,
Sì, questi, questa è la pera.
ਕੇਲੀ ਲੱਗੀ ਵੀ ਹੈ।
Anche c'è Kia. Ho trovato Kia.
ਆ ਖੀਰੇ ਲੱਗੇ, ਖੀਰੇ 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 ਖੀਰਾ ਹੈਗਾ ਕੋਈ ਖੀਰਾ? ਆ ਲੱਗੇ ਵੇ ਆ ਦੋ ਖੀਰੇ। ਇਹ ਤਾਂ ਚਾਈਨੀਜ਼ ਖੀਰੇ ਵਾਂਗ ਹਨਾ ਉਹ ਹੋਵੇ।
Queste, queste sono le banane.
ਹੂੰ। ਲੈ ਮੈਂ ਕਿਹਾ ਤੇ ਇੰਡੀਅਨ ਵਾਲੇ ਉਹ ਛੋਟੇ ਬੜੇ ਖੀਰੇ ਲੱਗੇ ਵੇ ਆ।
Queste sono le banane.
ਇਹ ਬਨਾਨੇ ਲੱਗੇ ਵੇ ਆ। ਇਹ ਤਾਂ ਬਹੁਤ ਹੋ ਜਾਣੀਆਂ, ਦੇਖਾ ਵੀ ਲੱਗੀਆਂ ਵੀਆਂ। ਹਾਂ, ਇੱਕ ਵਾਰ ਪਾਣੀ ਦੇ ਦਿੱਤਾ ਕੀ ਲੱਗ ਜਾਣੀ। ਚੱਲ ਫਿਰ ਚਲਾ ਕੇ ਦਿਖਾ ਫਿਰ ਸਾਈਕਲ ਇੱਕ ਵਾਰ।
Poi uno, due, tre.
ਮੈਨੂੰ ਤੂੰ ਕਿੱਥੇ ਆ ਪਿਸ਼ੀਨਾ ਕੇ
Qua c'è la...
ਹਵਾ ਤਾਂ ਕੱਢੀ ਪਈ ਐ ਇਹਦੀ।
Povero.
ਪੋਵੇਰੋ ਪੋਵੇਰੋ ਹਵਾ ਹਵਾ ਕਾਹਦੇ ਕੱਢੀ? ਇਹਦੇ ਵਿੱਚ ਖਿਲਾਉਣੇ ਸਿੱਟੇ ਪਏ ਆ। ਚੱਲ ਪਾ ਕੇ ਦਿਖਾ, ਬਾਸਕਟ ਪਾ ਕੇ ਦਿਖਾ, ਉਹਦੇ ਵਿੱਚ ਪਾ ਕੇ ਦਿਖਾ ਉੱਤੇ।
Un pasticcio.
Che bravo, che bravo, bravissimo. ਪਾਤੀ ਓਏ। ਚਲ ਬਸ ਗੇਟ ਖੋਲੂਗੀ, ਫਿਰ ਆਪਾਂ ਜਾਵਾਂਗੇ ਬਾਹਰ, ਠੀਕ ਹੈ? ਕ੍ਰਿਸ਼ ਚੱਲਿਆ ਹੁਣ ਸਾਨੂੰ ਪਿੰਡ ਘੁਮਾਉਣ। ਕਹਿੰਦਾ ਪਿੰਡ ਦੀ ਗੇੜੀ ਦਵਾ ਕੇ ਲਿਆਉਣਾ ਆਪਣੇ ਮੈਨੂੰ ਲੈ ਕੇ ਚੱਲਿਆ। ਕਹਿੰਦਾ ਮੇਰਾ ਸਕੂਲ ਵੀ ਉੱਧਰ। ਬਹੁਤ ਸੋਹਣਾ ਸ਼ਾਂਤ ਜਿਹਾ ਇਲਾਕਾ ਇਹ, ਇੰਨਾ ਟ੍ਰੈਫਿਕ ਨਹੀਂ ਹੈਗਾ ਇਸ ਸਾਈਡ ਤੇ। ਵਧੀਆ ਸੋਹਣੇ ਘਰ ਬਣੇ ਹੋਏ ਆ। ਇਟਲੀ ਆ ਇਹ ਜੀ, ਇਹ ਇਤਾਲੀਆ, ਕੋਦੋਨੀਆ ਸ਼ਹਿਰ ਪੈਂਦਾ ਇਹ। Cosa?
Non c'è neanche una macchina.
ਹੂੰ, ਕਹਿੰਦਾ ਕੋਈ ਕਾਰ ਵੀ ਨਹੀਂ ਆ ਰਹੀ। Krish, tu parli Punjabi o no?
Ah, ma io parlo indiano.
Parli indiano?
Sì.
Uh, fammi sentire cosa parli te. ਹੂੰ ਤੇਰਾ Sat Sri ਅਕਾਲ ਜੀ।
Sat
ਹੋਰ?
ਮੇਰਾ ਨਾਮ ਕ੍ਰਿਸ਼।
ਤੇਰਾ ਨਾਮ ਕ੍ਰਿਸ਼?
ਮੈਂ ਮੈਂ ਸਰ ਕਰਨਾ।
ਮੈਂ ਕਿਆ ਖਾਨਾ?
ਸਰ।
ਸਿਰ? ਮੈਂ ਸਿਰ ਖਾਨਾ ਕਹਿੰਦਾ।
ਮੈਂ ਸਰ vuol dire ਸਰ vuol dire giro.
Zero ਸੈਰ ਕਰਦਾ ਹੈ।
ਮੈਂ ਸੈਰ ਕਰਦਾ।
ਹਾਂ, ਮੈਂ ਸੈਰ ਕਰਦਾ।
ਮੈਂ ਕੋਲ
ਮੈਂ ਸੋਚਿਆ ਮੈਂ ਸੋਚਿਆ ਕਿਤੇ ਕਹਿੰਦਾ ਵੀ ਮੈਂ ਸਿਰ ਖਾਨਾ ਤੁਹਾਡਾ। ਕਹਿੰਦਾ ਮੈਂ ਸੈਰ ਕਰਦਾ, ਮਤਲਬ ਵੀ ਸੈਰ ਕਰਦਾ, ਮੈਂ ਵਾਕ ਕਰਦਾ।
ਵਧੀਆ ਮੈਂ।
ਕ੍ਰਿਸ਼ ਕਹਿੰਦਾ ਮੈਨੂੰ, ਕਹਿੰਦਾ ਤੁਸੀਂ ਵੀਡੀਓ ਬਣਾਓ। ਮੈਂ ਕਿਹਾ ਤੂੰ ਪੰਜਾਬੀ ਤਾਂ ਬੋਲਦਾ ਨਹੀਂ। ਹੁਣ ਕਹਿੰਦਾ ਮੈਂ ਤੁਹਾਡੇ ਨਾਲ ਬੋਲੂੰਗਾ। ਬੋਲੂੰਗਾ ਨਾ?
ਹਾਂ।
ਹੈਂ?
ਹਾਂ, ਮੈਂ ਬੋਲਣਾ।
ਹਾਂ, ਮੈਂ ਬੋਲਾਂਗਾ ਨਾ?
ਹਾਂ।
ਹਾਂ।
ਮੈਂ ਹੌਲੀ ਜਾਣਾ, ਫਿਰ ਅ, ਗੱਡੀ ਹੈ ਇੱਥੇ।
ਅੱਛਾ, ਗੱਡੀ ਆ ਗਈ ਸੀ।
ਹਾਂ।
ਅਹ, ਤੁਹਾਡਾ ਪੁਰਾਣਾ ਘਰ ਕਿੱਥੇ ਸੀ?
ਇਹ ਹੈ।
ਆਹ ਪੁਰਾਣਾ ਘਰ ਹੈ ਨਾ?
ਹਾਂ, poi è venduto. La mia casa è venduta.
Venduto, come si dice in indiano?
ਪਤਾ ਨਹੀਂ।
ਪਤਾ ਨਹੀਂ। ਵੇਚਤਾ।
ਵੇਚਤਾ।
ਇਹ ਘਰ ਵੇਚਤਾ।
Perché poi ਇਹ live. ਭਾਈ।
ਇਹ ਕਿਹਨੇ ਲੈ ਲਿਆ ਇਹ?
Um, ਭਾਈ।
ਭਾਈ ਨੇ ਲੈ ਲਿਆ।
ਹਾਂ।
ਬਰਾਬਰ। ਪਹਿਲਾਂ ਇੱਥੇ ਰਹਿੰਦੇ ਸੀਗੇ ਸਾਡੇ ਭਾਈ ਸਾਹਿਬ, ਹੁਣ ਉਹਨਾਂ ਨੇ ਚੇਂਜ ਕਰਕੇ ਉਹ ਦੂਜੀ ਸਾਈਡ ਲੈ ਲਿਆ ਘਰ।
ਹਾਂ, ਇਹ ਮੇਰਾ ਸਕੂਲ ਹੈ।
ਕਿਹੜਾ? ਹਾਂ, ਇਹ ਸਕੂਲ ਹੈ ਜੀ ਸਾਹਮਣੇ ਕਿ ਇਹਦਾ ਕ੍ਰਿਸ਼ ਦੇ ਮੁੰਡੇ ਦਾ। ਇਹ ਤੇਰਾ ਸਕੂਲ ਹੈ?
ਹਾਂ।
ਗੁੱਡ। ਨੂੰ ਜਾਣਾ ਇੱਧਰ ਨੂੰ, ਇੱਧਰ ਨੂੰ?
ਇੱਥੇ ਜਾਣਾ ਵਾਪਸ।
ਇੱਧਰ ਜਾਣਾ ਵਾਪਸ?
ਹਾਂ।
ਚੱਲ।
ਇੱਕ ਮਿੰਟ, ਇੱਕ ਮਿੰਟ।
ਹੂੰ, ਕਲੀਅਰ?
ਹਾਂ, ਕਲੀਅਰ ਹੈ।
ਓਕੇ, ਕਲੀਅਰ। ਬਹੁਤ ਸੋਹਣੀ ਪੰਜਾਬੀ ਲੱਗਦੀ ਹੈ ਬੋਲ। ਕਿੱਧਰ ਜਾਣਾ?
ਵਾਪਸ।
ਇੱਧਰ?
ਹਾਂ।
ਚੱਲ।
ਮੈਂ ਫਾਸਟ ਫਾਸਟ ਜਾਣਾ।
ਹੂੰ ਕ੍ਰਿਸ਼, ਤੁਸੀਂ ਸਕੂਲ ਦੇ ਵਿੱਚ ਕਿਆ ਪੜ੍ਹਦੇ ਹੁੰਦੇ ਆ ਪੁੱਤ?
Eh, italiano, English, Italian, English, reli- religione, musica, ehm, scienze e geografia.
ਹਾਂ। ਹਾਂ। ਅੱਛਾ, ਹੋਰ? Musica, Scienza ਮਤਲਬ ਸਾਇੰਸ ਤੇ ਜੀਓਗ੍ਰਾਫੀ ਜੀਓਗ੍ਰਾਫੀ ਹੈ।
Sì.
ਤੁਹਾਡੀ ਤੇਰੀ ਤੇਰੀ ਕਲਾਸ ਦੇ ਵਿੱਚ ਕਿੰਨੇ ਬੱਚੇ ਆ total? Quanti studenti ci sono? Quanti bambini sono in tua classe?
ventitré.
ventitré.
ਹਾਂ।
Ma sai in Punjabi come si dice ventitré? ਤੈਨੂੰ ਪਤਾ ਨਹੀਂ ਪੰਜਾਬੀ ਚ ਕਿੱਦਾਂ ਕਹਿੰਦੇ ਆ ਤੇਈ ਨੂੰ?
ਨਹੀਂ।
Uno due ਤੈਨੂੰ ਆਂਦੀ ਨਹੀਂ ਪੰਜਾਬੀ ਚ?
ਹਾਂ, ਮੈਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਹਾਂ। ਹੂੰ। ਹਾਂ। ਬਸ ਇਹ ਫਿਰ ਵੀ ਥੋੜੀ ਜਿਹੀ ਜਾਣ ਲੈਂਦਾ ਹੈ, ਟਰਾਈ ਕਰਿਆ ਕਰ, ਹਨਾ?
ਹਾਂ, ਮੈਂ try।
ਕਿਉਂਕਿ ਜਦ ਮੈਂ ਤੂੰ ਇੰਡੀਆ ਜਾਊਂਗਾ, ਆਪਾਂ ਮੋਹਾਲੀ ਜਾਊਂਗੇ, ਮੋਰਿੰਡੇ ਜਾਊਂਗੇ, ਤੇਰੇ ਨਾਲ ਉੱਥੇ ਜਿਹੜੇ ਬੱਚੇ ਖੇਲਣਗੇ, ਫਿਰ ਤੈਨੂੰ ਪੰਜਾਬੀ ਨਹੀਂ ਆਣੀ ਨਹੀਂ, ਹਨਾ?
ਹਾਂ।
ਸਿੱਖਦਾ ਹੌਲੀ ਹੌਲੀ ਪੰਜਾਬੀ। ਵੈਸੇ ਘਰ ਘਰ 'ਚ ਤਾਂ ਪੰਜਾਬੀ ਬੋਲੀ ਜਾਂਦੀ ਹੈ, ਸਮਝਦਾ ਸਾਰੀ ਆ, ਪਰ ਕਿਉਂਕਿ ਸਾਰਾ ਦਿਨ ਹੁਣ ਬੱਚਿਆਂ ਨਾਲ ਇਟਾਲੀਅਨ ਲੈਂਗੁਏਜ 'ਚ ਗੱਲ ਕਰਦਾ, ਇਸ ਕਰਕੇ ਥੋੜਾ ਜਿਹਾ ਮੁਸ਼ਕਲ ਹੁੰਦੀ ਹੈ ਇਹਨੂੰ ਪੰਜਾਬੀ ਬੋਲਣੀ।
ਇਹ ਮੇਰਾ ਸਕੂਲ ਹੈ।
ਇਹ ਤੇਰਾ ਸਕੂਲ ਆ?
ਹਾਂ।
ਇਹ ਬੰਦ ਕਾਤੇ ਆ?
ਛੁੱਟੀ ਹੈ, ਛੁੱਟੀ।
ਛੁੱਟੀ ਹੋ ਗਈ?
ਹਾਂ।
ਹਾਂ, ਕਦੋਂ ਖੋਲਣਾ ਹੁਣ?
Settembre.
Settembre?
Sì.
La sua scuola è vicino a casa tua, no?
ਹਾਂ।
ਹਾਂ, ਗੁੱਡ ਗੁੱਡ ਗੁੱਡ। ਸਮਝਦਾ ਤਾਂ ਸਾਰੀ ਆ, ਸਮਝ ਲੈਂਦਾ ਨਾ ਤੂੰ ਪੰਜਾਬੀ?
ਚਲੋ ਅ, ਘਰ ਨੂੰ।
ਘਰ ਨੂੰ ਚੱਲ।
ਹਾਂ।
ਕਿੱਧਰ ਦਾ ਘਰ?
ਇੱਥੇ ਇੱਥੇ ਜਾਣਾ ਹੈ, ਇਹ ਫਿਰ ਜਾ ਇੱਥੇ।
ਚਲੋ।
ਚਲੋ ਆਂ।
ਚਲੋ।
ਕਲੀਅਰ।
ਹੂੰ, ਕਲੀਅਰ ਆ, ਚੱਲ।
ਉਹ ਨਹੀਂ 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 ਨਹੀਂ।
ਉਹ ਤਾਂ ਬਹੁਤ ਦੂਰ ਆ। ਚੱਲ ਰੁਕ ਜਾ, ਰੁਕ ਜਾ, ਰੁਕ ਜਾ, ਹੁਣ ਰੁਕ ਜਾ। ਇਹ ਰੁਕ ਗਿਆ ਸੀ, ਕਹਿੰਦਾ ਕਲੀਅਰ ਨਹੀਂ ਹੈਗਾ, ਫਿਰ ਕਲੀਅਰ ਕਰਕੇ ਜਾਉਂਗੇ, ਪਰ ਉਹ ਲੇਡੀ ਨੇ ਆਪੇ ਰੋਕ ਲਈ, ਕਿਉਂਕਿ ਅਸੀਂ ਜੈਬਰਾ ਕ੍ਰਾਸਿੰਗ ਤੇ ਸੀਗੇ। ਲੇਡੀ ਨੇ ਆਪੇ ਰੋਕ ਲਈ, ਕਹਿੰਦੀ ਨਿਕਲ ਜਾਓ। ਕਈ ਲੋਕ ਸਮਝਦਾਰ ਹੁੰਦੇ ਆ ਵੈਸੇ, ਇਹੋ ਜਿਹੀ ਗੱਲ ਨਹੀਂ। ਇਹ ਇਟਲੀ ਦਾ ਅ, ਇਟਲੀ ਦੇ ਦਾ ਸ਼ਹਿਰ ਆ, ਨਾਲੇ ਸ਼ਹਿਰ ਦਾ ਇੱਕ ਸਾਈਡ ਵਾਲਾ ਪਾਸਾ ਨਾ, ਇੱਧਰ ਰਸ਼ ਰੁਸ਼ ਘੱਟ ਆ, ਬਿਲਕੁਲ ਘੱਟ ਘੱਟ ਰਸ਼। ਇੱਧਰ ਸਕੂਲ ਦਾ ਤੇ ਇਸ ਤਰਫ ਇਹਨਾਂ ਦਾ ਘਰ ਆ ਮੇਰੇ ਭਾਈ ਸਾਹਿਬ ਦਾ। ਇੱਧਰ ਪਾਰਕ ਵੀ ਬਣਿਆ ਵਾ। ਅ, ਇਹ ਪਾਰਕ quello lì।
ਹਾਂ, ਇਹ ਪਾਰਕ ਹੈ।
ਇਹ ਪਾਰਕ ਹੈ?
ਹਾਂ।
ਚੱਲੀਏ ਪਾਰਕ 'ਚ ਹੈਂ?
ਇੱਥੇ ਕੁਛ ਨਹੀਂ ਹੈ।
ਕੁਛ ਨਹੀਂ ਹੈ।
ਹਾਂ।
ਇਟਲੀ ਦੇ ਵਿੱਚ ਘਰ ਬਹੁਤ ਜ਼ਿਆਦਾ ਮਹਿੰਗੇ ਨਹੀਂ ਹੈ, ਡੇਢ ਦੋ ਲੱਖ ਦਾ ਨਾ ਵਧੀਆ ਅ, ਘਰ ਆ ਜਾਂਦਾ ਇੱਥੇ। ਤੇ ਜਿੱਦਾਂ ਆਪਣੇ ਯੂਕੇ ਦੇ ਵਿੱਚ ਥੋੜਾ ਕੋਸਟਲੀ ਆ ਘਰ, ਉੱਥੇ ਡੇਢ ਦੋ ਲੱਖ ਦਾ ਘਰ ਨਹੀਂ ਆਉਂਦਾ, ਇੱਥੇ ਦੋ ਕੁ ਲੱਖ ਦਾ ਇਹੋ ਜਿਹਾ ਵਿਲਾ ਮਿਲ ਜਾਂਦਾ।
ਨਾਨੂ।
ਵਧੀਆ ਘਰ ਆ ਨਾ। ਯੂਕੇ ਦੇ ਵਿੱਚ ਜਿਹੜੀਆਂ ਹੁਣ ਘਰਾਂ ਦੀਆਂ ਕੀਮਤਾਂ ਉਹ ਤਿੰਨ ਸਾਢੇ ਤਿੰਨ ਲੱਖ ਤੋਂ ਸਟਾਰਟ ਹੁੰਦੀਆਂ, ਜਾਣੀ ਕਿ ਵਧੀਆ ਘਰ ਮੈਂ ਕਹੂੰਗਾ ਇਹਦਾ।
C'è un gatto.
ਪੁਰਾਣੇ ਘਰ ਉੱਥੇ ਡੇਢ ਦੋ ਦੋ ਕੁ ਲੱਖ ਨੂੰ ਵੀ ਮਿਲ ਜਾਂਦਾ, ਪਰ ਜਿਹੜੇ ਵਧੀਆ ਘਰ ਆ ਉਹ ਤਕਰੀਬਨ ਤਿੰਨ ਸਾਢੇ ਤਿੰਨ ਲੱਖ ਤੋਂ ਸਟਾਰਟ ਹੁੰਦੇ ਆ, ਹਨਾ। ਤੇ ਉਹਦੇ ਮੁਕਾਬਲੇ ਜੇ ਇੱਥੇ ਦੋ ਲੱਖ ਰੁਪਏ 'ਚ ਵਿਲਾ ਮਿਲ ਜਾਂਦਾ ਇਹ ਜਿਹਾ, ਹੈ ਨਾ। ਬਾਕੀ ਡਿਪੈਂਡ ਕਰਦਾ ਲੋਕੇਸ਼ਨ ਤੇ, ਪਰ ਦੋ ਕੁ ਲੱਖ ਦੇ ਵਿੱਚ ਇੱਥੇ ਮਿਲ ਜਾਂਦਾ। ਉਹ ਕੌਣ ਆ ਗਿਆ ਸਾਹਮਣੇ ਕਾ ਗੱਡੀ 'ਚ?
ਡੈਡੀ ਹੈ।
ਡੈਡੀ ਆ ਗਿਆ।
ਹਾਂ।
ਹੂੰ, ਡੈਡੀ ਨੂੰ ਕਿਆ ਦੱਸੂਗਾ ਵੀ ਕਿੱਥੇ ਤੇ ਆਏ ਅਸੀਂ? ਪੰਜਾਬੀ 'ਚ ਦੱਸੀ, ਇਟਾਲੀਅਨ 'ਚ ਨਾ ਦੱਸੀ। ਦੱਸ ਦੱਸ ਕੇ ਡੈਡੀ ਨੂੰ ਕਿੱਥੇ ਤੇ ਆਏ ਅਸੀਂ, ਪੰਜਾਬੀ 'ਚ ਦੱਸ।
ਡੈਡੀ, ਮੈਂ ਸੈਰ ਕਰਨਾ ਨਾਨੂ ਕੋਲ।
ਸੈਰ ਕਰਨਾ?
ਹਾਂ।
ਕਰ ਲਓ, ਕਰ ਲਓ। ਮੈਂ ਇਹਨੂੰ ਤਾਂ ਲੈ ਕੇ ਗਿਆ, ਮੈਂ ਕਿਹਾ ਜੇ ਪੰਜਾਬੀ 'ਚ ਬੋਲੂੰਗਾ ਫਿਰ ਤੇਰੀ ਵੀਡੀਓ ਬਣਾਉਂਗਾ, ਕਿਉਂਕਿ ਮੈਂ ਜਿਹੜੀ ਵੀਡੀਓ ਦੇਖਦੇ ਆ ਉਹ ਸਾਰੇ ਪੰਜਾਬੀ ਆ, ਹਨਾ, ਵੀ ਫਿਰ ਉਹਨਾਂ ਨੂੰ ਸਮਝ ਨਹੀਂ ਆਣੀ ਜਦੋਂ ਇਟਾਲੀਅਨ ਬੋਲੂੰਗਾ। ਹੁਣ ਜਿੱਦਾਂ ਇਹ ਪੰਜਾਬੀ 'ਚ ਗੱਲ ਕਰ ਰਿਹਾ, ਹਨਾ, ਕਿੰਨੀ ਪੰਜਾਬੀ ਬੋਲੀ ਆਪਾਂ?
ਹਮ
ਖਾਸੀ ਬੋਲੀ। ਖਾਸੀ, ਬਰਾਬਰ। ਚੱਲੀਏ ਅੰਦਰ ਨੂੰ?
ਹਾਂ।
ਚਲੋ। ਹਾਂਜੀ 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 ਕਹਿੰਦੇ ਹੁੰਦੇ ਆ।
ਹਾਂਜੀ। ਹਾਂਜੀ।
ਹਾਂ, ਚੱਲ ਫਿਰ।
ਚਲ।
ਚਲੋ
ਚਲੋ ਜੀ।
ਹਾਂ,
ਡ੍ਰਿਬਲਿੰਗ ਕਰਨਾ, ਫਿਰ ਮੈਂ ਡਾਂਸ ਕਰਨਾ ਅਰਿਕ।
ਡ੍ਰਿਬਲਿੰਗ ਕਰਦਾ ਫਿਰ ਡਾਂਸ ਕਰਦਾ ਹੈ। ਇੱਥੇ ਇਟਲੀ ਦੇ ਵਿੱਚ ਨਾ ਆਪਣੇ ਇੰਡੀਆ ਦੀ ਤਰ੍ਹਾਂ ਮੱਛਰ ਵੀ ਹੋ ਜਾਂਦੇ, ਕਿਉਂਕਿ ਉਰੇ ਗਰਮੀ ਪੈਂਦੀ ਹੈ। ਇੱਧਰ ਇੱਕ ਇਹਨਾਂ ਨੇ ਆਹ ਜਿਕਣਾ ਗਾਰਡਨਿੰਗ ਕਰੀ ਵੀ ਆ, ਹਨਾ, ਔਰ ਤੋਂ ਲਾਈ ਵੀ ਆ, ਇੱਥੇ ਮੱਛਰ ਹੋ ਜਾਂਦਾ, ਤਾਂ ਆਹ ਲਾਉਣੀ ਜ਼ਰੂਰੀ ਹੈ ਇੱਥੇ, ਨਹੀਂ ਬਾਹਰ ਬੈਠਿਆ ਨਹੀਂ ਜਾਂਦਾ। ਇਹਦੀ ਸਪਰੇਅ ਮਾਰ ਲਓ ਐਂ ਕਰਕੇ, ਬਾਅਦ ਚ ਹੱਥ ਨਾਲ ਮਾ ਸਾਫ਼ ਕਰ। ਇਹਦੀ ਸਮੈਲ ਨਾਲ ਮੱਛਰ ਨਹੀਂ ਆਉਂਦਾ ਲੱਗ। ਇਹ ਜ਼ਰੂਰੀ ਹੈ ਇੱਥੇ। ਨਿੰਬੂ ਵਾਲਾ ਇਹ ਕਿਆ ਹੈ?
Ice cream.
Ice cream ਤਾਂ ਇੰਗਲਿਸ਼ ਹੁੰਦੀ ਆ।
ਕੁਲਫੀ।
ਕੁਲਫੀ ਆ ਇਹ, ਨਿੰਬੂ ਵਾਲੀ ਕੁਲਫੀ। ਨਿੰਬੂ ਵਾਲੀ ਕੁਲਫੀ। Cosa mangiato?
ਅਹ,
Punjabi ਚ ਦੱਸ ਕਿਆ ਖਾਇਆ ਅੱਜ?
ਮੈਂ ਰੋਟੀ ਖਾਤਾ।
ਰੋਟੀ ਖਾਤਾ, ਹੋਰ ਕਿਆ ਖਾਤਾ?
ਬਸ।
ਨਹੀਂ, ਹੋਰ ਕਿਆ ਖਾਇਆ?
ਸਬਜੀ, ਆਲੂ ਸਬਜੀ।
ਆਲੂ ਸਬਜ਼ੀ ਖਾਇਆ।
ਹਾਂ।
ਹੋਰ ਜਲਾਤੋ, ਆਈਸਕ੍ਰੀਮ ਕੁਛ?
ਫਿਰ ਆਈਸਕ੍ਰੀਮ।
ਹਾਂ।
ਫਿਰ ਬਸ।
ਲੈ ਵੀ ਕ੍ਰਿਸ਼ ਸਾਡਾ ਪੁੱਤ ਦੇਖੋ ਕਿੰਨਾ ਸੋਹਣਾ ਡਾਂਸ ਕਰਦਾ। ਕੇ ਬਰਾਵੋ, ਕੇ ਬਰਾਵੋ। ਸੋ ਲਓ ਜੀ ਮਿੱਤਰੋ, ਆਖਰ ਹੋ ਗਈਆਂ ਆਪਣੀ ਇਟਲੀ ਦੀਆਂ ਫੇਰੀਆਂ, ਛੁੱਟੀਆਂ ਖਤਮ। ਹੁਣ ਆਪਾਂ ਚੱਲੇ ਆ ਜੀ ਆਪਣੇ ਦੇਸ਼ ਯੂਕੇ ਨੂੰ। ਏਅਰਪੋਰਟ ਤੇ ਪਹੁੰਚ ਗਏ ਆ ਆਪਾਂ ਬੈਰਗਾਮੋ ਦੇ।
ਇਟਲੀ ਨੂੰ ਵਾਪਸ ਇਟਲੀ ਤੋਂ ਵਾਪਸ ਚੱਲਿਆ ਤਾਂ ਦੇਖੋ ਫਿਰ ਬੱਦਲ ਹੋ ਗਿਆ, ਥੋੜ੍ਹਾ ਜਿਹਾ ਮੀਂਹ ਵਾਲਾ ਮੌਸਮ ਹੋ ਗਿਆ ਅਤੇ ਥੋੜ੍ਹੀ ਜਿਹੀ ਗਰਮੀ ਘੱਟ ਗਈ ਆ, ਟੈਂਪਰੇਚਰ ਘੱਟ ਗਿਆ, ਚੌਵੀ ਪੱਚੀ ਡਿਗਰੀ ਟੈਂਪਰੇਚਰ ਰਹਿ ਗਿਆ ਅੱਜ ਇੱਥੇ ਇਟਲੀ ਦੇ ਵਿੱਚ ਵੀ। ਅਤੇ ਟਾਈਮ ਸਿਰ ਆਪਣੀ ਏਅਰ ਰਾਇਨਏਅਰ ਲੱਗ ਗਈ। ਰਾਇਨਏਅਰ ਸਸਤੀ ਮਿਲ ਜਾਂਦੀ ਆ ਅਗਰ ਤੁਸੀਂ ਪਹਿਲਾਂ ਬੁੱਕ ਕਰ ਲਓ। ਜਿਹੜੀ ਮੇਰੀ ਰਿਟਰਨ ਟਿਕਟ, ਜਦੋਂ ਮੈਂ ਆਇਆ ਸੀਗਾ, ਮੈਂ ਵਨ ਵੇ ਟਿਕਟ ਲੈ ਕੇ ਆਇਆ ਸੀ, ਉਦੋਂ ਮੈਨੂੰ ਪੰਜਾਹ ਕੁ ਪਾਊਂਡ ਦੀ ਟਿਕਟ ਮਿਲ ਗਈ ਸੀ ਇੱਕ ਪਾਸੇ ਦੀ। ਪਰ ਕਿਉਂਕਿ ਮੈਂ ਟਿਕਟ ਰਿਟਰਨ ਨਹੀਂ ਸੀ ਕਰਾਈ, ਹੁਣ ਮੈਂ ਸੰਡੇ ਨੂੰ ਟਿਕਟ ਰਿਟਰਨ ਕਰਾਈ ਤਾਂ ਮੈਨੂੰ ਹੰਡਰਡ ਯੂਰੋ ਦੀ ਮਿਲੀ ਆ ਫਿਰ ਰਿਟਰਨ ਟਿਕਟ, ਯਾਨੀ ਕਿ ਵਾਪਸੀ ਦੀ ਟਿਕਟ ਇੱਕ ਪਾਸੇ ਦੀ ਮੈਨੂੰ ਸੌ ਯੂਰੋ ਦੇ ਵਿੱਚ ਮਿਲੀ ਹੈ। ਜੇ ਮੈਂ ਪਹਿਲਾਂ ਰਿਟਰਨ ਲੈ ਲੈਂਦਾ ਫਿਰ ਮੈਨੂੰ ਸੌ ਕੁ ਯੂਰੋ ਦੇ ਵਿੱਚ ਰਿਟਰਨ ਟਿਕਟ ਮਿਲ ਜਾਣੀ ਸੀ, ਬਟ ਕਿਉਂਕਿ ਮੈਂ ਮੈਨੂੰ ਪਤਾ ਨਹੀਂ ਸੀ ਮੈਂ ਕਿਹੜੇ ਦਿਨ ਵਾਪਸ ਜਾਣਾ, ਵੀ ਜਿੱਦਣ ਮੇਰਾ ਪ੍ਰੋਗਰਾਮ ਵਾਪਸ ਜਾਣ ਦਾ ਬਣੂਗਾ ਮੈਂ ਉਸੇ ਦਿਨ ਟਿਕਟ ਲਊਂਗਾ। ਇਸ ਕਰਕੇ ਮੈਨੂੰ ਔਰ ਮੈਂ ਸੰਡੇ ਦੀ ਲਈ, ਜੇ ਮੈਂ ਵੈਡਨਸਡੇ ਜਾਂ ਕਿਸੇ ਹੋਰ ਦਿਨ ਦੀ ਲੈਂਦਾ ਤਾਂ ਮੈਨੂੰ ਹੋਰ ਸਸਤੀ ਮਿਲ ਜਾਣੀ ਸੀਗੀ, ਚਾਲੀ ਪੰਜਾਹ ਯੂਰੋ ਦੀ ਮਿਲ ਜਾਣੀ ਸੀਗੀ। ਤਾਂ ਬਹੁਤ ਜ਼ਿਆਦਾ ਮਹਿੰਗੀ ਨਹੀਂ ਹੁੰਦੀ, ਜੇ ਆਪਾਂ ਪਹਿਲਾਂ ਕਰਾਓ ਤਾਂ ਆਪਾਂ ਨੂੰ ਸੌ ਕੁ ਯੂਰੋ ਦੇ ਵਿੱਚ ਰਿਟਰਨ ਟਿਕਟ ਮਿਲ ਜਾਂਦੀ ਆ ਇਟਲੀ ਦੀ। ਲਓ ਜੀ, ਮੇਰਾ ਸੀਟ ਨੰਬਰ ਹੈਗਾ ਗਿਆਰਾਂ ਸੀ, ਇੱਥੇ ਹੈਗੀ ਆਪਣੀ ਸੀਟ। ਦੋ ਘੰਟੇ ਲੱਗਦੇ ਆ ਫਲਾਈਟ ਦੇ ਵਿੱਚ। ਦੋ ਘੰਟੇ ਬਾਅਦ ਪਹੁੰਚ ਗਏ ਜੀ ਆਪਾਂ ਈਸਟ ਮਿਡਲੈਂਡ ਦੇ ਏਅਰਪੋਰਟ 'ਤੇ। ਮੌਸਮ ਇੱਥੇ ਵੀ ਵਧੀਆ, ਬੱਦਲ ਹੋਇਆ ਵਾ ਅਤੇ ਟੈਂਪਰੇਚਰ ਹੈਗਾ ਉਹੀ ਤੇਈ ਚੌਵੀ ਡਿਗਰੀ ਟੈਂਪਰੇਚਰ, ਵਧੀਆ ਮੌਸਮ ਹੋਇਆ ਵਾ। ਉੱਥੇ ਵੀ ਇੰਨ ਇਹੋ ਜਿਹੀ ਤਾਂ ਉੱਥੇ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਸੀਗੀ, ਬਟ ਉਰੇ ਹਵਾ ਚੱਲ ਰਹੀ ਹੈ ਕਿਉਂਕਿ ਇੰਗਲੈਂਡ 'ਚ ਤਾਂ ਚੱਲਦੀ ਓ ਰਹਿੰਦੀ। ਪਹੁੰਚ ਗਏ ਆਪਾਂ ਈਸਟ ਮਿਡਲੈਂਡ ਦੇ ਏਅਰਪੋਰਟ 'ਤੇ। ਹੁਣ ਹੁਣੇ ਜੀ ਇਮੀਗ੍ਰੇਸ਼ਨ ਇਮੀਗ੍ਰੇਸ਼ਨ ਹੁਣ ਤਾਂ ਫਾਸਟ ਹੋ ਜਾਂਦੀ ਹੈ, ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਹੁੰਦੀ, ਬਹੁਤ ਹੀ ਫਾਸਟ ਟਰੈਕ ਚੱਲਦਾ। ਅਤੇ ਆਪਣਾ ਪਾਸਪੋਰਟ ਰੱਖੋ, ਸਕੈਨ ਕਰੋ ਆਪਣਾ, ਚਲੋ ਬਾਹਰ। ਮਿੰਟ ਕਿੰਨੇ, ਪੰਜ ਸੱਤ ਕੁ ਮਿੰਟ ਲੱਗਦੇ ਆ ਬਸ, ਜ਼ਿਆਦਾ ਟਾਈਮ ਨਹੀਂ ਲੱਗਦਾ। ਅੱਗੇ ਜਿਹਨੇ ਸਮਾਨ ਚੱਕਣਾ ਇੱਥੇ ਸਮਾਨ ਚੱਕੋ, ਆਪਣੇ ਕੋਲ ਤਾਂ ਸਮਾਨ ਹੈ ਨਹੀਂ, ਮੇਰੇ ਕੋਲ ਤਾਂ ਮੇਰੇ ਕੋਲ ਤਾਂ ਜਿਹੜਾ ਬੈਗ ਅਟੈਚੀ ਹੈਗਾ ਫੜਿਆ ਵਾ ਉਹੀ ਹੈ ਮੇਰੇ ਹੱਥ ਦੇ ਵਿੱਚ, ਹੋਰ ਮੇਰੇ ਕੋਲ ਕੁਛ ਨਹੀਂ ਹੈਗੀ। ਇਸ ਕਰਕੇ ਮੈਂ ਤਾਂ ਸਿੱਧਾ ਐਗਜ਼ਿਟ ਵਾਲੇ ਪਾਸੇ ਨੂੰ ਨਿਕਲ ਜਾਣਾ। ਮੇਰੇ ਅੱਗੇ ਭਾਈ ਜੀ ਇੱਕ ਹੋਰ ਜਾਂਦੇ ਆ। ਇਸ ਤਰ੍ਹਾਂ ਬੰਦਾ ਦੋ ਮਿੰਟ ਦੇ ਵਿੱਚ ਬਾਹਰ, ਮੈਨੂੰ ਮੈਂ ਕਹਿੰਦਾ ਦਸ ਕੁ ਮਿੰਟ ਵੀ ਨਹੀਂ ਲੱਗੇ, ਮੈਂ ਦਸ ਕੁ ਮਿੰਟ ਦੇ ਵਿੱਚ ਆ ਦੇਖੋ ਬਾਹਰਲਾ ਗੇਟ ਕ੍ਰੋਸ ਕਰਕੇ ਬਿਲਕੁਲ ਬਾਹਰ ਪਹੁੰਚ ਜਾਣਾ। ਹੁਣ ਪਹਿਲਾਂ ਉਹਦੇ 'ਤੇ ਟਿਕਟ ਦੇਖਣੀ ਆ ਨਾ, ਸੱਚ ਬੱਸ, ਮੇਰੀ ਬੱਸ ਜਾਣੀ ਆ ਲੈਸਟਰ ਨੂੰ ਸਕਾਈ ਲਿੰਕ। ਆ ਸਕਾਈ ਲਿੰਕ ਦਾ ਅੱਡਾ ਅਤੇ ਬੱਸ ਵੀ ਟਾਈਮ ਨਾਲ ਟਾਈਮ 'ਤੇ ਹੀ ਪਹੁੰਚ ਗਿਆ। ਦੋ ਮਿੰਟ ਬਾਅਦ ਮੇਰੀ ਬੱਸ ਆ ਤਕਰੀਬਨ, ਅਤੇ ਮੈਨੂੰ ਬਹੁਤਾ ਚਿਰ ਖੜ੍ਹਨੇ ਦੀ ਲੋੜ ਨਹੀਂ ਹੈਗੀ, ਮੇਰੀ ਬੱਸ ਆਉਂਦੀ ਹੋਣੀ ਆ ਸਾਹਮਣੇ। ਲਓ ਜੀ, ਸਕਾਈ ਲਿੰਕ ਦੀ ਬੱਸ ਆ ਗਈ ਅਤੇ ਇੱਥੋਂ ਮੈਨੂੰ ਸਿਰਫ ਸੱਤ ਕੁ ਪਾਉਂਡ ਟਿਕਟ ਆ, ਸੱਤ ਪਾਉਂਡ ਦੀ ਲੈਸਟਰ ਦੀ।
ਲੈ ਆਪਾਂ ਚੱਲ ਪਏ ਅ, ਲੈਸਟਰ ਸ਼ਹਿਰ ਨੂੰ ਜੀ। ਲੈਸਟਰ ਸੇਂਟ ਮਾਰਕੀਟ ਤੋਂ ਆਪਾਂ ਨੇ ਕਰ ਲਈ ਟੈਕਸੀ ਘਰ ਵਾਲੇ ਪਾਸੇ ਨੂੰ। ਇੱਥੋਂ ਲੱਗਣੇ ਆਪਾਂ ਨੂੰ ਦਸ ਮਿੰਟ ਘਰ ਜਾਣ ਨੂੰ ਸਿਰਫ। ਤੇ ਉਮਰਾ ਮਾਰਕੀਟ ਕ੍ਰਾਸ ਕਰਕੇ ਲਓ ਜੀ ਆਪਾਂ ਅ, ਜਿਪਸੀ ਲੇਨ, ਜਿਪਸੀ ਲੇਨ ਤੋਂ ਆਪਾਂ ਨੇ ਪਾ ਲਿਆ ਆਪਣੇ ਘਰ ਵਾਲੇ ਪਾਸੇ ਨੂੰ ਚੱਲ। ਪਹੁੰਚ ਗਏ ਜੀ ਆਪਾਂ ਆਪਣੇ ਘਰ। ਅ, ਕਰੀਬ ਦਸ ਦਿਨ ਅ, ਇਟਲੀ ਲਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਆਪਣੇ ਘਰ। ਸੋ ਇਹ ਸੀਗਾ ਜੀ ਮੇਰਾ ਅੱਜ ਦਾ ਬਲੌਗ। ਅਗਰ ਪਸੰਦ ਆਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਤਦ ਤੱਕ ਸਤਿ ਸ੍ਰੀ ਅਕਾਲ।